Welcome to Khanna News Live. ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੀ ਵੱਡੀ ਵਪਾਰਕ ਸੰਸਥਾ ਦੀ Iron Scrap Traders Welfare Association Mandi Gobindgarh ਦੀ ਕਾਰਜਕਾਰਨੀ ਮੀਟਿੰਗ ਪ੍ਰਧਾਨ ਅਮਨ ਸ਼ਰਮਾ ਦੀ ਪ੍ਰਧਾਨਗੀ ਹੇਠਾਂ ਹੋਈ, ਜਿਸ ਵਿੱਚ ਸਕ੍ਰੈਪ ਟਰੇਡਰਜ਼ ਨੂੰ G S T ਵਿਭਾਗ ਵੱਲੋਂ ਕੀਤੇ ਜਾ ਰਹੇ ਤੰਗ ਪਰੇਸ਼ਾਨ ਕਰਨ ਦੇ ਮਾਮਲੇ ਉੱਪਰ ਗੰਭੀਰ ਚਿੰਤਾ ਪ੍ਰਗਟ ਕਰਕੇ ਸਾਰੇ ਸਕ੍ਰੈਪ ਵਪਾਰੀਆਂ ਨੇ ਆਪਣਾ ਕੰਮ ਬੰਦ ਕਰਕੇ G S T ਵਿਭਾਗ ਦੀਆਂ ਜ਼ਿਆਦਤੀਆਂ ਖਿਲਾਫ ਫਰਨਿਸ਼ ਉਦਯੋਗਪਤੀਆਂ ਨਾਲ ਮਿਲ ਕੇ ਸੰਘਰਸ਼ ਆਰੰਭਣ ਦੀ ਚੇਤਾਵਨੀ ਦਿੱਤੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਐਸੋਸੀਏਸ਼ਨ ਦੇ ਪ੍ਰਧਾਨ ਅਮਨ ਸ਼ਰਮਾ ਅਤੇ ਚੇਅਰਮੈਨ ਭਗਵਾਨ ਦਾਸ ਸ਼ਰਮਾ ਨੇ ਕਿਹਾ ਕਿ ਕੇਂਦਰ ਅਤੇ ਪੰਜਾਬ ਦੇ G S T ਵਿਭਾਗ ਦੇ ਅਧਿਕਾਰੀਆਂ ਵੱਲੋਂ ਸਕ੍ਰੈਪ ਵਪਾਰੀਆਂ ਨੂੰ G S T system ਵਿੱਚ ਵਿਭਾਗ ਵੱਲੋਂ ਹਰ ਰੋਜ਼ ਉਲਝਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਵਪਾਰੀ ਵਧੀਆ ਕੰਮ ਕਰਨਾ ਚਾਹੁੰਦੇ ਹਨ ਅਤੇ ਟੈਕਸ ਵੀ ਦੇਣਾ ਚਾਹੁੰਦੇ ਹਨ, ਵਪਾਰੀ ਕੋਈ ਚੋਰ ਨਹੀਂ ਹਨ। ਉਹਨਾਂ ਕਿਹਾ ਕਿ ਬਾਹਰਲੇ ਸੂਬਿਆਂ ਵਿੱਚੋਂ ਆ ਰਹੀਆਂ ਸਕ੍ਰੈਪ ਦੀਆਂ ਗੱਡੀਆਂ ਨੂੰ ਪੰਜਾਬ ਆਉਂਦੇ ਹੀ ਫੜ ਲਿਆ ਜਾਂਦਾ ਹੈ ਅਤੇ G S T ਅਧਿਕਾਰੀ ਭਾਰੀ ਭਰਕਮ ਜੁਰਮਾਨੇ ਲਗਾ ਕੇ ਵਪਾਰੀਆਂ ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰ ਰਹੇ ਹਨ। ਇਸ ਕਰਕੇ ਲੋਹਾ ਵਪਾਰ ਬੰਦ ਹੋਣ ਦੀ ਕਗਾਰ ਵਿੱਚ ਆ ਗਿਆ ਹੈ। ਇਸ ਮੌਕੇ ਐਸੋਸੀਏਸ਼ਨ ਦੇ ਕਾਨੂੰਨੀ ਸਲਾਹਕਾਰ ਰਜਿੰਦਰ ਗੁਪਤਾ ਨੇ ਕਿਹਾ ਕਿ G S T ਦੀਆਂ ਅਜਿਹੀਆਂ ਧਾਰਾਵਾਂ ਜੋੜ ਦਿੱਤੀਆਂ ਗਈਆਂ ਹਨ, ਜਿਨ੍ਹਾਂ ਦਾ ਕੋਈ ਰੰਗ ਰੂਪ ਨਹੀਂ ਹੈ। ਉਹਨਾਂ ਕਿਹਾ ਕਿ ਪੰਜਾਬ ਦੇ G S T ਵਿਭਾਗ ਦੇ ਅਧਿਕਾਰੀ ਪਹਿਲਾਂ ਵਪਾਰੀ ਦੀ ਗੱਡੀ ਰੋਕਦੇ ਹਨ ਅਤੇ ਕਹਿੰਦੇ ਹਨ ਕਿ ਤੁਹਾਡਾ ਪਿਛਲਾ ਵਪਾਰੀ ਗਲਤ ਹੈ, ਜਿਸ ਨੇ G S T ਨਹੀਂ ਭਰਿਆ, ਫਿਰ ਜੁਰਮਾਨਾ ਲਗਾ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਹੁਣ ਵਪਾਰੀਆਂ ਕੋਲ ਇਹੀ ਰਸਤਾ ਰਹਿ ਗਿਆ ਹੈ, ਜਾਂ ਤਾਂ ਉਹ ਆਪਣਾ ਵਪਾਰ ਬੰਦ ਕਰ ਦੇਵੇ ਜਾਂ ਫਿਰ ਆਪਣੇ ਹੱਕਾਂ ਲਈ ਸੰਘਰਸ਼ ਕਰਨ ਲਈ ਸੜਕਾਂ ਤੇ ਉਤਰ ਜਾਣ।
ਏਜੰਡਾ ਕੀ ਸੀ?
ਅੱਜ ਸਾਡੀ ਸਾਰਿਆਂ ਦੀ ਐਗਜ਼ੀਕਿਊਟਿਵ ਮੀਟਿੰਗ ਹੋਈ ਹੈ। ਇਹਦੇ ਵਿੱਚ G S T ਨੂੰ ਲੈ ਕੇ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ, ਉਹਦੇ ਬਾਰੇ ਸਾਡੀ ਵਿਚਾਰ ਵਿਮਰਸ਼ ਹੋਏ ਨੇ ਜੀ। ਸਾਡੇ ਜਿਹੜੇ ਸਾਰੇ ਵਪਾਰੀ ਨੇ ਜੀ, ਇੱਕੋ ਹੀ ਗੱਲ ਤੇ ਆ ਕੇ ਤੰਗ ਹੋ ਰਹੇ ਵੀ ਜਿਹੜਾ G S T system ਹੈ, ਇਹ ਸਾਨੂੰ ਕਿਸੇ ਨੂੰ ਸਮਝ ਨਹੀਂ ਆ ਰਿਹਾ।
ਅੱਛਾ ਜੀ।
ਔਰ ਅਸੀਂ ਤਾਂ ਆਪਣੇ ਹਿਸਾਬ ਨਾਲ ਇੱਕ ਵਧੀਆ ਕੰਮ ਕਰ ਰਹੇ ਹਾਂ ਜੀ।
ਹਾਂਜੀ।
ਤੇ ਕਿਤੇ ਨਾ ਕਿਤੇ ਜਾ ਕੇ ਸਾਨੂੰ ਫੇਰ ਉਲਝਾ ਲਿਆ ਜਾਂਦਾ ਜੀ, ਉਹ ਚੌਥੇ ਪਿੱਛੇ, ਉਹ ਪੰਜਵਾਂ ਜੀ, ਉਹ ਗਲਤ ਹੈ ਜੀ, ਉਹ ਸਹੀ ਹੈ ਜੀ। ਸਾਨੂੰ ਇਹ ਸਮਝ ਨਹੀਂ ਆ ਰਿਹਾ ਵੀ ਸਿਸਟਮ ਇਹ G S T ਦੇ ਕਦ ਠੀਕ ਹੋਊਗਾ। ਅਸੀਂ ਹੜਤਾਲਾਂ ਵੀ ਕਰਕੇ ਦੇਖ ਲਈਆਂ, ਅਸੀਂ ਸਾਰਾ ਕੁਝ, ਅਸੀਂ ਮ- ਮੰਤਰੀਆਂ ਨੂੰ, ਅੱਗੇ ਉਹਨਾਂ ਦੇ ਅਫਸਰਾਂ ਨੂੰ, ਸਭ ਨੂੰ ਮਿਲ ਕੇ ਦੇਖ ਲਿਆ ਜੀ। ਉਹ ਸਿਵਾਏ ਆਸ਼ਵਾਸਨ ਦੇ ਅੱਜ ਤੱਕ ਸਾਨੂੰ ਸਿਰਫ ਹੋਰ ਕੁਝ ਨਹੀਂ ਮਿਲਿਆ। ਇਹਦਾ ਅਜੇ ਤੱਕ ਕੋਈ ਹੱਲ ਨਹੀਂ ਹੋਇਆ। ਅਸੀਂ ਚਾਹੁੰਦੇ ਹਾਂ ਵੀ ਇਹਦਾ ਕੋਈ ਪੱਕਾ ਇਲਾਜ ਹੋਵੇ। ਅਸੀਂ ਵਪਾਰੀ ਹਾਂ, ਕੋਈ ਚੋਰ ਨਹੀਂ ਹੈ। ਅਸੀਂ ਟੈਕਸ ਦੇਣਾ ਚਾਹੁੰਦੇ ਹਾਂ, ਨਾ ਕਿ ਇੱਥੋਂ ਭੱਜਣਾ ਚਾਹੁੰਦੇ ਹਾਂ। ਅਸੀਂ ਲੰਬੇ ਸਮੇਂ ਤੱਕ ਆਪਣੇ ਅਸੀਂ ਆਪਣੇ ਬੱਚਿਆਂ ਨੂੰ ਵਾ- ਮਤਲਬ ਅੱਗੇ ਦੇਣਾ ਚਾਹੁੰਦੇ ਹਾਂ ਵਪਾਰ ਆਪਣਾ। ਅਸੀਂ ਆਪਣਾ ਵਪਾਰ ਅੱਗੇ ਦੇਣਾ ਚਾਹੁੰਦੇ ਹਾਂ, ਪਰ ਲੇਕਿਨ ਸਾਨੂੰ ਲੱਗਦਾ ਸਾਡੇ ਤੱਕ ਹੀ ਖਤਮ ਹੋ ਜਾਣਾ ਜੀ ਵਪਾਰ। ਇਹ ਇਹ G S T ਨੇ ਸਾਨੂੰ ਇੰਨਾ ਕੁ ਉਲਝਾ ਲਿਆ ਵੀ ਸਾਡੇ ਮਤਲਬ ਹਰ ਚੀਜ਼ ਤੋਂ ਮਤਲਬ ਮਤਲਬ ਸਾਡੇ ਲੈ- ਵੱਸ ਤੋਂ ਬਾਹਰ ਹੁੰਦੀ ਜਾ ਰਹੀ ਹੈ ਜੀ ਗੱਲ ਇਹ।
ਅਧਿਕਾਰੀਆਂ ਵੱਲੋਂ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ?
ਬਿਲਕੁਲ ਜੀ, ਉਹ ਰੋਕ ਲੈਂਦੇ ਨੇ ਜੀ। ਉਹ ਕਹਿੰਦੇ ਤੁਹਾਡੀ ਪਿੱਛੇ ਪਰਚੇਜ਼ ਗਲਤ ਹੈ ਜੀ, ਤੁਹਾਡੀ ਆਹ ਗਲਤ ਹੈ ਜੀ, ਫਲਾਣਾ ਗਲਤ ਹੈ ਜੀ। ਅਸੀਂ ਉਹਨਾਂ ਨੂੰ ਇੱਕੋ ਸਾਡਾ ਸਵਾਲ ਹੁੰਦਾ ਵੀ ਚਾਰ ਸਟੇਟਾਂ ਟੱਪ ਕੇ ਗੱਡੀ ਇੱਥੇ ਆ ਜਾਂਦੀ ਹੈ, ਚਾਰ ਸਟੇਟਾਂ ਵਾਲੇ ਤਾਂ ਕੁਝ ਕਹਿੰਦੇ ਨਹੀਂਗੇ, ਤੁਸੀਂ ਰੋਕ ਲੈਂਦੇ ਹੋ ਔਰ ਬਿਨਾਂ ਪੈਨਲਟੀ ਦੇ ਛੱਡਦੇ ਨਹੀਂ ਹੈਗੇ। ਔਰ ਸਾਡਾ ਇੱਕੋ ਸਵਾਲ ਹੁੰਦਾ ਵੀ ਸਾਨੂੰ ਇਹ ਦੱਸੋ ਵੀ G S T ਜਿਹੜਾ C S S G S T ਹੈ ਜਾਂ C G S T ਦੇ ਵਿੱਚ ਤੁਹਾਨੂੰ ਨੁਕਸਾਨ ਕੀ ਹੈ? ਤੁਹਾਡਾ ਹਿੱਸਾ ਤਾਂ ਤੁਹਾਨੂੰ ਤੁਹਾਡੀ ਸੈਂਟਰ ਗਵਰਨਮੈਂਟ ਦੇ ਦਿੰਦੀ ਹੈ, ਤੁਹਾਨੂੰ ਨੌਂ ਪਰਸੈਂਟ ਤੁਹਾਨੂੰ ਪਹੁੰਚ ਜਾਂਦਾ। ਤੁਸੀਂ ਧੱਕੇ ਨਾਲ ਗੱਡੀ ਰੋਕ ਕੇ ਹੋਰ ਵਾਧੂ ਪੈਨਲਟੀਆਂ ਵਸੂਲ ਕਰ ਲੈਂਦੇ ਹੋ।
ਆਉਣ ਵਾਲਾ ਕੀ ਤੁਹਾਡਾ ਐਕਸ਼ਨ ਹੈ ਇਹਦੇ ਅਗੇਂਸਟ?
ਦੇਖੋ ਜੀ, ਅਸੀਂ ਤਾਂ ਹੁਣ ਲੜਾਈ ਲੜਾਂਗੇ ਜੀ, ਫਿਰ ਅਸੀਂ ਤਾਂ ਹਥਿਆਰ ਸਿੱਟ ਰਹੇ ਹਾਂ ਜੀ, ਆਪਣੇ ਕੰਮ ਬੰਦ ਕਰਾਂਗੇ ਜੀ। ਆਪਣੇ ਅਸੀਂ ਆਪਣੇ ਫਰਸ ਐਸੋਸੀਏਸ਼ਨਾਂ ਨੂੰ ਆਪਣੇ ਨਾਲ ਲੈ ਕੇ ਚੱਲ ਰਹੇ ਹਾਂ ਜੀ। ਉਹਨਾਂ ਨਾਲ ਵੀ ਅਸੀਂ, ਉਹਨਾਂ ਪ੍ਰਧਾਨਾਂ ਨਾਲ ਵੀ ਅਸੀਂ ਗੱਲ ਕਰਨੀ ਹੈ। ਪਹਿਲਾਂ ਫਿਲਹਾਲ ਪਹਿਲਾਂ ਅਸੀਂ ਅਸੀਂ ਐਮ ਆਪਣੇ ਐਮ ਪੀ ਐਸ ਸਾਹਿਬਾਨਾਂ ਨੂੰ ਵੀ ਰਿਕੁਐਸਟ ਕਰਾਂਗੇ ਵੀ ਉਹ ਸਾਡੀ ਗੱਲ ਜਿਹੜੀ ਆ ਲੋਕ ਸਭਾ ਦੇ ਵਿੱਚ ਜਾ ਕੇ ਚੱਕਣ। ਅਗਰ ਉਹਦਾ ਕੋਈ ਹੱਲ ਹੁੰਦਾ ਤਾਂ ਠੀਕ ਹੈ, ਨਹੀਂ ਤਾਂ ਉਹ ਤੋਂ ਬਾਅਦ ਫਿਰ ਅਸੀਂ ਸਰੈਂਡਰ ਹੀ ਕਰਾਂਗੇ ਜੀ, ਕੰਮ ਬੰਦ ਕਰਾਂਗੇ।
ਕੀ ਏਜੰਡਾ ਅੱਜ ਦਾ?
ਅੱਜ ਦਾ ਏਜੰਡਾ ਤਾਂ ਇੱਕ ਜੁਲਾਈ ਦੋ ਹਜ਼ਾਰ ਸਤਾਰਾਂ ਤੋਂ ਜ਼ਿਆਦਾ ਜੀ ਐਸ ਟੀ ਲੱਗਿਆ ਹੋਇਆ। ਇਹ ਜ਼ਿਆਦਾ ਏਜੰਡੇ ਦੇ ਮਗਰ ਹੀ ਪਿਆ ਇਸ ਤਰ੍ਹਾਂ ਜੀ। ਸੈਂਟਰ ਗੌਰਮੈਂਟ ਨੇ ਕਹਿੰਦੇ ਜੀ ਐਸ ਟੀ ਲਾ ਤਾ, ਵਪਾਰੀ ਸੌਖਾ ਹੋ ਗਿਆ। ਸੌਖਾ ਕਾਹਦਾ ਹੋ ਗਿਆ? ਵਪਾਰੀ ਤਾਂ ਉਲਟਾ ਫਸ ਗਿਆ ਜੀ। ਹੋਰ ਵਪਾਰੀ ਪ੍ਰੋਬਲਮ ਹੈ ਜੀ ਐਸ ਟੀ ਦੇ ਵਿੱਚ, ਜਿਨ੍ਹਾਂ ਨੇ ਜੀ ਐਸ ਟੀ ਬਣਾਇਆ ਉਹਨਾਂ ਨੂੰ ਖੁਦ ਨੂੰ ਸਮਝ ਨਹੀਂ ਆਉਂਦੀਆਂ, ਉਹ 'ਚ ਕਮੀਆਂ ਇੰਨੀਆਂ ਕੁ ਨੇ।
ਕੀ ਪ੍ਰੋਬਲਮ ਆ ਰਹੀ ਹੈ ਇਸ ਟਾਈਮ?
ਅਸੀਂ ਸੈਂਟਰ ਤੱਕ ਜਾਇਆ, ਜਿਨ੍ਹਾਂ ਨੇ ਜੀ ਐਸ ਟੀ ਲਿਖਿਆ ਹੈ, ਅਸੀਂ ਉਹਨਾਂ ਨਾਲ ਵੀ ਮੀਟਿੰਗਾਂ ਕਰਿਆ ਜਾ ਕੇ। ਉਹ ਕਹਿੰਦੇ ਇਹ ਅਸੀਂ ਲਿਖਿਆ ਨਹੀਂ ਹੈਗਾ ਜੀ, ਇਹ ਥੋੜ੍ਹੇ ਜਿਹੜੀ ਸਟੇਟ ਦੀ ਸ- ਸਰਕਾਰ ਹੈ ਜਿਹੜੀ ਜਾਂ ਉੱਥੋਂ ਦੇ ਅਫਸਰ ਨੇ, ਉਹ ਨਜਾਇਜ਼ ਕਰਦੇ ਨੇ। ਨਜਾਇਜ਼ ਦਾ ਕਹਿਣ ਦਾ ਮਤਲਬ ਕੀ ਹੈ? ਅਸੀਂ ਪੰਜਾਬ 'ਚ ਬੈਠੇ ਹਾਂ ਮੰਡੀ ਗੋਬਿੰਦਗੜ੍ਹ, ਸਾਡੇ ਕੋਲ ਮੰਡੀ ਗੋਬਿੰਦਗੜ੍ਹ ਦੇ ਵਿੱਚ ਕੋਈ ਰਾਅ ਮਟੀਰੀਅਲ ਤਿਆਰ ਨਹੀਂ ਹੁੰਦਾ, ਟੋਟਲੀ ਸਾਰਾ ਬਾਹਰੋਂ ਆਉਂਦਾ। ਛੇ ਛੇ ਸਟੇਟਾਂ, ਸੱਤ ਸੱਤ ਸਟੇਟਾਂ ਤੋਂ ਨਿਕਲ ਕੇ ਗੱਡੀ ਜਦੋਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਕ੍ਰੈਪ ਲੈ ਕੇ ਪਹੁੰਚਦੀ ਹੈ, ਤਾਂ ਇੱਥੋਂ ਜਿਹੜੇ ਅਫਸਰ ਨੇ ਜੀ ਐਸ ਟੀ ਡਿਪਾਰਟਮੈਂਟ ਦੇ, ਗੱਡੀ ਨੂੰ ਰੋਕ ਲੈਣਗੇ, ਕਹਿ ਦੇਣਗੇ ਜੀ ਤੁਹਾਡੀ ਪਿਛਲੀ ਪਰਚੇਜ ਗਲਤ ਹੈ। ਮੇਰੀ ਕਈ ਵਾਰੀ ਅਫਸਰਾਂ ਨਾਲ ਗੱਲ ਹੋਈ ਹੈ ਵੀ ਤੁਸੀਂ ਕਹਿ ਰਹੇ ਹੋ ਪਿਛਲੀ ਪਰਚੇਜ ਗਲਤ ਹੈ, ਜਾਂ ਜਿਹੜੀਆਂ ਪਿਛਲੀਆਂ ਸੱਤ ਸਟੇਟਾਂ ਤੋਂ ਗੱਡੀ ਨਿਕਲ ਕੇ ਆਉਂਦੀ ਹੈ, ਉੱਥੇ ਵੀ ਡਿਪਾਰਟਮੈਂਟ ਹੈ, ਉੱਥੇ ਵੀ ਸਰਕਾਰਾਂ ਨੇ, ਉਹ ਕਿਉਂ ਨਹੀਂ ਚੈੱਕ ਕਰਦੀਆਂ ਇਸ ਨੂੰ? ਉਹ ਉੱਥੇ ਹੀ ਕਿਉਂ ਨਹੀਂ ਰੋਕਦੀਆਂ? ਅਫਸਰਾਂ ਨੂੰ ਅਸੀਂ ਗੱਲ ਕਰਦੇ ਹਾਂ, ਅਫਸਰ ਕਹਿੰਦੇ ਜੀ ਉਹ ਸਾਡੇ ਮੂਹਰੇ ਇੱਕ ਚਿੱਠਾ ਜਿਹਾ ਬਣਾ ਕੇ ਰੱਖ ਦਿੰਦੇ ਨੇ ਕੰਪਿਊਟਰ ਤੋਂ ਕੱਢ ਕੇ, ਆਹ ਦੇਖ ਲਓ ਜੀ, ਉਹ ਇੱਥੋਂ ਚੱਲਿਆ ਮਾਲ, ਇੱਥੋਂ ਚੱਲਿਆ, ਉੱਥੇ ਪਿੱਛੇ ਦਾ ਹੈ ਹੀ ਨਹੀਂ ਜੀ। ਦੱਸੋ, ਅਗਰ ਇਹਨਾਂ ਕੋਲ ਇੰਨੀ ਨੌਲੇਜ ਹੈਗੀ ਹੈ, ਇਹ ਥੋੜ੍ਹੀ ਜਿਹੀ ਨੌਲੇਜ ਵਪਾਰੀਆਂ ਨੂੰ ਦਿੱਤੀ ਜਾਵੇ ਤਾਂ ਕਿ ਵਪਾਰੀ ਕੰਮ ਕਰਨ ਤੋਂ ਪਹਿਲਾਂ ਕਿਸੇ ਨਾਲ ਪਿੱਛੇ ਉਹਨੂੰ ਚੈੱਕ ਕਰ ਸਕੇ, ਤਾਂ ਕਿ ਆਪਣਾ ਜਿਹੜਾ ਵਪਾਰ ਸਹੀ ਚਲਾ ਸਕੇ। ਅਗਰ ਇਹ ਸਰਕਾਰ ਨੇ ਇਹੋ ਜਿਹੀ ਕੋਈ ਸੌਖੀ ਚੀਜ਼ ਵਪਾਰੀ ਨੂੰ ਨਾ ਦਿੱਤੀ, ਤਾਂ ਹੋ ਸਕਦਾ ਆਉਣ ਵਾਲੇ ਸਮੇਂ 'ਚ ਵਪਾਰੀ ਆਪਣਾ ਜਿਹੜਾ ਹੈ ਕੰਮ ਕਾਰ ਬਿਲਕੁਲ ਬੰਦ ਕਰ ਦੇਣਗੇ ਜੀ।
ਮੀਟਿੰਗ ਅੱਜ ਹੋਈ ਜੀ ਬੜੀ, ਜਿੰਨੇ ਵੀ ਸਾਡੇ ਵਪਾਰੀ ਭਰਾ ਨੇ, सभी के सभी जितने व्यापारी हैं वो परेशान हैं जीएसटी को लेकर, क्योंकि कुछ धाराएं जीएसटी के अंदर ऐसी जोड़ दी गई हैं जिनका कोई रंग रूप ही नहीं है। जैसे सबसे पहले ये हमारी गाड़ी रोकते हैं, गाड़ी रोक के बोलेंगे जी आपका पिछला व्यापारी गलत है, आपका जीएसटी नहीं भरा, हमारी गाड़ी को पेनल्टी लगा देंगे। दूसरा, आजकल एक नवा सिस्टम चला दिया इन्होंने साहब कि हमारी गाड़ी को जो बंदे को दो हज़ार बीस में नंबर दिया इन्होंने किसी को, मान लीजिए लखनऊ से, यूपी से, कहीं से भी, दो हज़ार चौबीस में आकर ये उसी डेट से नंबर को कैंसिल कर देते हैं। उसने दो हज़ार बीस से लेकर चौबीस तक काम किया और दो हज़ार बीस से बैक डेट में उसका नंबर कैंसिल किया। सारे के सारी जो उसने कार्रवाई की, जितना आईटीसी लिया, सब लिटिगेशन में डाल दिया इन्होंने। हम लोग यहाँ परेशान हो जाते हैं क्योंकि हमारा आईटीसी कैंसिल कर देते हैं, उसको लेके बहुत ज़बरदस्त परेशानी आ रही है।
नंबर तीन, हम लोग इनको बारह G S T G T R one, बारह थ्री बी, एक एनुअल रिटर्न भर के हर साल देते हैं। ये आज तक इस बात को साबित नहीं कर पाए कि हम डिजिटल इंडिया में डिजिटल इन्होंने जीएसटी लगाया है, तो उसके अंदर इनको ये क्यों नहीं पता लग रहा कि आठ साल तक हमारे को लाइबिलिटी, हमारे को लाइबल बनाया जा रहा है कि आप आठ साल में भी जीएसटी भरिए। क्यों? जब हम डिजिटल इंडिया में हैं तो आप एक क्वार्टर, दो क्वार्टर, तीन क्वार्टर बाद हमें बता दीजिए कि भैया फलाने व्यापारी ने आपके टैक्स नहीं भरा है, ताकि हम उसका सोल्यूशन निकालें। आप आप आठ साल बाद किसी को कहेंगे कि आपका व्यापारी दो हज़ार सतारह में उसने आपको माल बेचा था और उसने टैक्स नहीं भरा, तो हम उसको कहाँ जाके ढूंढेंगे साहब? उसका तो कष्ट हमको भरना पड़ रहा है। सरकार का इस पर कोई रेवेन्यू वो नहीं है, कोई जवाब नहीं है। अधिकारियों के पास जाओ तो बोलते भाई मोदी साहब के पास जाइए जिन्होंने जीएसटी बनाया है। हम किसके पास जाएं? कितने मेमोरेंडम बन के हमने दे दिए हैं, कोई सुनवाई नहीं है। आखिरकार व्यापारी दो काम करेगा, या तो अपना काम बंद करेगा, काम बंद करके कुछ और करेगा, या फिर इनके विरोध प्रदर्शन करके अपना वो सड़क पे आ जाएगा।
ਮੰਡੀ ਗੋਬਿੰਦਗੜ੍ਹ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।